ਗੋਬਿੰਦ ਗੋਬਿੰਦ ਸੰਗ ਨਾਮ ਦਿਓ ਮਨ ਲੀਣਾ, ਆਂਡ ਦਾਮ ਕੋ ਸਿੰਪਰੋ ਹੋਇਓ ਲਖੀਣਾ। ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰੋ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਵਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗੈ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਬੜ।
ਧੰਨਾ ਵਡਭਾਗਾ।
ਐ ਬਾਬੇ ਭਰਪੂਰ ਸਿੰਘ ਉਹਨਾਂ ਨੂੰ ਦੇਖ ਕੇ, ਬਾਬੇ ਨਰੈਣ ਸਿੰਘ ਮੋਨੀ ਉਹਨਾਂ ਨੂੰ ਦੇਖ ਕੇ ਫਿਰ ਮਨ 'ਚ ਤਾਂ ਕਿਤੇ ਚਾਅ ਆਏ ਜਾਊਗਾ ਨਾ ਤਕੜਿਆਂ ਦੇ ਵੀ। ਇਹਨਾਂ ਦਾ ਇੰਨਾ ਸਤਿਕਾਰ ਹੋਣ ਲੱਗ ਗਿਆ, ਇਹਨਾਂ ਨੂੰ ਦੁਨੀਆ ਪੂਜਣ ਲੱਗ ਗਈ। ਧੰਨਾ ਜੱਟ ਕਹਿੰਦਾ ਉਹ ਮੁੰਡਾ ਤੇ ਸਿੰਬਿਆਂ ਦਾ ਸੀ ਨਾਮਦੇਵ, ਉਹ ਜੁੜ ਗਿਆ ਤੇ ਤਰ ਗਿਆ। ਧੰਨਾ ਜੱਟ ਕਹਿੰਦਾ ਕਬੀਰ ਤੇ ਜੁਲਾਹਿਆਂ ਦਾ ਸੀ, ਉਹ ਨਾਮ ਜਪ ਕੇ ਤਰ ਗਿਆ। ਕਹਿੰਦੇ ਰਵਿਦਾਸ ਤਾਂ ਚਮਾਰ ਸੀ, ਉਹਦੀ ਬਣ ਗਈ ਇਹਦੇ ਨਾਲ ਤਰ ਗਿਆ। ਸੈਣ ਤੇ ਨਾਈਆਂ ਦਾ ਮੁੰਡਾ ਸੀ, ਉਹਦੀ ਬਣ ਗਈ ਇਹਦੇ ਨਾਲ ਉਹ ਤਰ ਗਿਆ। ਜੇ ਰਵਿਦਾਸ ਚਮਾਰ ਤੱਕ ਤਰ ਸਕਦਾ ਹੈ, ਜੇ ਕਬੀਰ ਜੁਲਾਹਾ ਤਰ ਸਕਦਾ ਹੈ, ਜੇ ਨਾਮਦੇਵ ਸਿੰਬਾ ਤਰ ਸਕਦਾ ਹੈ, ਜੇ ਸੈਣ ਨਾਈ ਤਰ ਸਕਦਾ ਹੈ, ਜੱਟ ਕਹਿੰਦਾ ਫਿਰ ਮੈਂ ਕਿਉਂ ਘੱਟ ਕਰਾਂਗਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਵਿਧ ਸੁਣ ਕੇ ਜੱਟ ਰੋਇ ਉੱਠ ਭਗਤੀ ਲਾਗਾ। ਇਹਨੂੰ ਹਿਰਦੇ ਚ ਵਸਾਇਓ। ਐਵੇਂ ਕਹੀ ਜਾਂਦੇ ਹੋ ਪੱਥਰਾਂ ਚੋਂ ਪਾ ਲਿਆ, ਪੱਥਰਾਂ ਚੋਂ ਪਾ ਲਿਆ, ਸੁਣ ਸੁਣ ਕੇ ਗੱਲਾਂ ਅੱਗੇ ਸੁਣਾਈ ਜਾਂਦੇ ਹੋ। ਬਾਬਾ ਕੀ ਕਹਿੰਦਾ? ਧੰਨੈ ਧੰਨ ਪਾਇਆ ਧਰਨੀ ਧਰਾ, ਮਿਲ ਸੰਤ ਜਨਾ ਸਮਾਨਿਆ। ਆ ਗੁਰੂ ਨਾਨਕ ਦੀ ਪੰਕਤੀ ਹੈ। ਇਹ ਸਾਧ ਸੰਗਤ ਜੀ ਸਾਨੂੰ ਸਮਝਾਉਣ ਵਾਸਤੇ ਮਹਾਂਪੁਰਖ ਉਦਾਹਰਨਾਂ ਦਿੰਦੇ ਨੇ। ਸਰਦਾ ਹੋਵੇ, ਭਾਵਨਾ ਹੋਵੇ, ਪੱਥਰਾਂ ਚੋਂ ਪਾਇਆ ਜਾ ਸਕਦਾ, ਪਰ ਗੁਰੂ ਨਾਨਕ ਕਹਿੰਦੇ ਧੰਨੇ ਨੂੰ ਰੱਬ ਦੇ ਪਿਆਰਿਆਂ ਦਾ ਸੰਗ ਹੋ ਗਿਆ, ਧੰਨੇ ਨੇ ਅਮਲ ਚ ਲਿਆਂਦੀ ਬਾਣੀ, ਤਾਂ ਕਿਰਪਾ ਹੋ ਗਈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।